ਗੱਡੀ 'ਚ ਜਾਂਦੇ ਹਾਂ ਦੋਨੇ ਜਾਣੇ, ਵਧੀਆ ਹਾਸਾ ਮਖੌਲ ਚੱਲ ਰਿਹਾ। ਉਹੀ ਮੈਂ ਫੋਨ ਫੜਿਆ, ਫੋਨ ਫੜ ਕੇ ਸਨੈਪਚੈਟ ਖੋਲ੍ਹੀ ਅਤੇ ਮੈਂ ਊਂ ਫੋਟੋਆਂ ਕਰਕੇ ਨਾ ਕਰ ਥੱਲੇ ਕਿਸੇ ਮੁੰਡੇ ਨਾਲ ਫੋਟੋਆਂ ਨਿਕਲ ਆਈਆਂ।
ਓਏ ਹੋਏ ਹੋਏ।
ਉੱਥੋਂ ਪੈਰਾਂ ਤੋਂ ਲੈ ਕੇ ਨਾ ਸਿਰ ਤੱਕ ਕਰੰਟ ਨਿਕਲ ਗਿਆ। ਯਾਰ ਜਿਹਨੂੰ ਆਪਾਂ ਇੱਕ ਹੁੰਦਾ ਨਾ, ਇੱਕ ਪਿਆਰ ਹੋ ਜਾਂਦਾ, ਯਾਰ ਇਹ ਮੇਰਾ ਰੱਬ ਆ, ਹੈ ਨਾ, ਮੇਰਾ ਯਾਰ ਆ, ਬਸ ਮੇਰਾ ਸਾਰਾ ਕੁਛ ਇਹੀ ਹੈ ਨਾ। ਭੈਣ ਚੋ ਆਹ ਕੀ ਹੋ ਗਿਆ ਓਏ। ਬਸ ਫਿਰ ਉਦੋਂ ਬਹੁਤ ਉਹ ਹੋਇਆ ਮੇਰਾ, ਬਹੁਤ ਰੋਂਦਾ ਰਿਹਾ ਮੈਂ।
ਉਹ ਕਾਰਨ ਸੀ ਰਿਲੇਸ਼ਨ ਟੁੱਟਣ ਦਾ?
ਹਾਂ।
ਓਕੇ, ਨਹੀਂ ਧੋਖਾ ਸਵੀਕਾਰ ਨਹੀਂ ਕੀਤਾ, ਦੂਜਾ ਮੌਕਾ ਦੇ ਦਿੰਦੇ।
ਦਿੱਤਾ।
ਅੱਛਾ, ਫਿਰ ਦਿੱਤਾ ਸੀ ਫਿਰ?
ਮੈਂ ਸੁਣ ਤਾਂ ਸਹੀ ਮੇਰੀ ਗੱਲ।
ਓਏ ਹੋਏ।
ਮੈਂ ਕਿਹਾ ਜੇ ਮੈਂ ਉਹਨੂੰ ਫੋਨ ਕੀਤਾ ਫਿਰ ਹਫ਼ਤੇ ਬਾਅਦ, ਮੈਂ ਕਿਹਾ ਜੇ ਮੇਰੇ ਤੋਂ ਗਲਤੀ ਹੁੰਦੀ, ਮੈਨੂੰ ਚਾਂਸ ਦਿੰਦੀ ਤੂੰ ਦੂਜਾ, ਤਾਂ ਮੇਰਾ ਪਿਆਰ ਆ, ਕੋਈ ਚੱਕਰ ਨਹੀਂ, ਆ ਜਾ। ਫਿਰ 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 ਉਹੀ ਸੀਨ, ਫਿਰ ਉਹ ਗੱਠ ਜਿਹੀ ਰੜਕੀ ਗਈ ਧਾਗੇ 'ਚ, ਫਿਰ ਨਹੀਂ ਬਣੀ ਗੱਲ।